ਤੇ ਪੈਂਦੇ ਪਿੰਡ ਬਜਾਜ ਵਿਖੇ ਬਾਬਾ ਲਛਮਣ ਜਤੀ ਦਾ ਸਾਲਾਨਾ ਮੇਲਾ ਕਰਵਾਇਆ ਗਿਆ। ਇਸ ਮੌਕੇ ਪ੍ਰਬੰਧਕ ਆਗੂਆਂ ਵੱਲੋਂ ਬਾਬਾ ਲਛਮਣ ਜਤੀ ਦੇ ਦਰਬਾਰ ਬਾਰੇ ਚਾਨਣਾ ਪਾਇਆ ਗਿਆ ਤੇ ਸੰਗਤਾਂ ਉਹਨਾਂ ਦੇ ਜੀਵਨ ਸੰਬੰਧੀ ਦੱਸਦੇ ਹੋਏ ਉਹਨਾਂ ਵੱਲੋਂ ਦਰਸਾਏ ਮਾਰਗ ਤੇ ਚੱਲਣ ਦੀ ਪ੍ਰੇਰਣਾ ਦਿੱਤੀ ਗਈ। ਉੱਥੇ ਇਸ ਮੌਕੇ ਢਾਡੀ ਜੱਥਾ ਬੀਬੀ ਕੁਲਵਿੰਦਰ ਕੌਰ ਖੈਰਾ ਵੱਲੋਂ ਆਪਣੇ ਸਹਿਯੋਗੀਆਂ ਸਮੇਤ ਢਾਡੀ ਵਾਰਾਂ ਪੇਸ਼ ਕਰਕੇ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ ਗਿਆ। ਇਸ ਮੌਕੇ ਹੋਰ ਵੀ ਧਾਰਮਿਕ ਕਵੀਸ਼ਰੀ ਜਥਿਆਂ ਅਤੇ ਸੰਗੀਤਕਾਰਾਂ ਵੱਲੋਂ ਦਰਬਾਰ ਤੇ ਹਾਜ਼ਰੀ ਲਗਾਈ ਗਈ। ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਪਤਵੰਤਿਆਂ ਅਤੇ ਕਥਾਵਾਚਕ ਤੇ ਢਾਡੀ ਜਥਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਹੋਰਨਾਂ ਤੋਂ ਇਲਾਵਾ ਮੁੱਖ ਸੇਵਾਦਾਰ ਸਿੰਘ ਪ੍ਰਧਾਨ ਸਤਨਾਮ ਸਿੰਘ, ਗੁਰਬਚਨ ਸਿੰਘ ਮੱਲੀ, ਜਸਵਿੰਦਰ ਸਿੰਘ ਕੈਸ਼ੀਅਰ, ਜਸਵੰਤ ਸਿੰਘ, ਕੁਲਦੀਪ ਸਿੰਘ ਫਤਿਹਪੁਰ ਤੇ ਪਿੰਡ ਦੀਆਂ ਸੰਗਤਾਂ ਵੱਲੋਂ ਸ਼ਿਰਕਤ ਕੀਤੀ ਗਈ। ਸਾਰੇ ਸਮਾਗਮ ਦੌਰਾਨ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਭੁਲੱਥ ਤੋਂ ਪੱਤਰਕਾਰ ਮਨਜੀਤ ਸਿੰਘ ਚੀਮਾ ਦੀ ਅਤੇ ਕੁਲਵੰਤ ਮੱਲੀ ਦੀ ਰਿਪੋਰਟ।
ਬਾਬਾ ਜੀ, ਇਹ ਜਿਹੜੇ ਸਮਾਗਮ ਅੱਜ ਕਰਵਾਏ ਗਏ ਆ ਬਾਬਾ ਲਛਮਣ ਜਤੀ ਜੀ ਦੇ ਸਥਾਨਾਂ ਦੇ ਪਿੰਡ ਬਜਾਜ ਵਿਖੇ, ਇਹਨਾਂ ਬਾਰੇ ਜਾਣਕਾਰੀ ਜਿਹੜੀ ਸੰਗਤਾਂ ਨਾਲ ਸਾਂਝੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀਓ, ਨਗਰ ਬਜਾਜ, ਟਾਂਡੀ, ਫਤਿਹਪੁਰ, ਬਾਗੜੀਆਂ, ਸਾਰੇ ਨਗਰਾਂ ਵੱਲੋਂ ਰਲ ਮਿਲ ਕੇ ਸੰਤ ਮਹਾਂਪੁਰਸ਼ ਧੰਨ ਧੰਨ ਬਾਬਾ ਲਛਮਣ ਜਤੀ ਜੀ ਦੇ ਅਸਥਾਨਾਂ ਤੇ ਹਰ ਸਾਲ ਸਮਾਗਮ, ਸੰਤ ਸਮਾਗਮ ਮਨਾਇਆ ਜਾਂਦਾ ਹੈ। ਬੜੀ ਧੂਮਧਾਮ ਨਾਲ, ਸ਼ਰਧਾ ਨਾਲ ਇਲਾਕੇ ਦੀਆਂ ਸੰਗਤਾਂ, ਨਗਰ ਬਜਾਜ ਦੀਆਂ ਸੰਗਤਾਂ ਬਹੁਤ ਸ਼ਰਧਾ ਨਾਲ ਸਾਲਾਨਾ ਸਮਾਗਮ, ਗੁਰਮਤਿ ਸਮਾਗਮ ਮਨਾਉਂਦੀਆਂ ਹੈ। ਪਿੰਡ ਬਾਗੜੀਆਂ, ਫਤਿਹਪੁਰ, ਨਗਰ ਬਜਾਜ, ਇਲਾਕਾ ਨਿਵਾਸੀ ਸੰਗਤਾਂ ਵੱਲੋਂ ਰਲ ਮਿਲ ਕੇ ਸਮਾਗਮ ਮਨਾਇਆ ਜਾਂਦਾ। ਪਰਸੋਂ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਵਾਕ ਅਨੁਸਾਰ ਬਾਬਾ ਲਛਮਣ ਜਤੀ ਜੀ ਦੇ ਅਸਥਾਨਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਬੜੀ ਧੂਮ-ਧਾਮ ਨਾਲ ਤਿੰਨ ਦਿਨ ਗੁਰੂ ਕਾ ਅਟੁੱਟ ਲੰਗਰ ਵਰਤਿਆ। ਚਾਹ ਪਕੌੜਿਆਂ ਦੇ ਲੰਗਰ, ਪ੍ਰਸ਼ਾਦੇ ਦਾ ਲੰਗਰ, ਤਿੰਨ ਦਿਨ ਲੰਗਰ ਪਾਣੀ ਦੀ ਸੇਵਾ ਸੰਗਤਾਂ ਨੇ ਬੜੀ ਸ਼ਰਧਾ ਨਾਲ ਹਾਜ਼ਰੀਆਂ ਭਰੀਆਂ। ਸੰਗਤਾਂ ਦੀਆਂ ਭਾਵਨਾਵਾਂ ਹੀ ਪੂਰੀਆਂ ਹੁੰਦੀਆਂ। ਬਾਬਾ ਲਛਮਣ ਜਤੀ ਜੀ ਦੇ ਅਸਥਾਨਾਂ ਤੇ ਜਿਹੜੀ ਵੀ ਕੋਈ ਆਸ ਮੁਰਾਦ, ਅਰਦਾਸ ਬੇਨਤੀ ਕਰਵਾਉਂਦੇ ਨੇ, ਸਾਰੀਆਂ ਅਰਦਾਸਾਂ, ਬੇਨਤੀਆਂ, ਮੁਰਾਦਾਂ ਬਾਬਾ ਲਛਮਣ ਜਤੀ ਜੀ ਦੇ ਅਸਥਾਨਾਂ ਤੇ ਪੂਰੀਆਂ ਹੁੰਦੀਆਂ। ਬੜੀ ਚੜ੍ਹਦੀ ਕਲਾ ਨਾਲ ਇਹ ਸਾਲਾਨਾ ਗੁਰਮਤਿ ਸਮਾਗਮ ਹਰ ਸਾਲ ਦੀ ਤਰ੍ਹਾਂ ਨਗਰ ਬਜਾਜ ਔਰ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਰਲ ਮਿਲ ਕੇ ਮਨਾਉਂਦੇ ਨੇ। ਅੱਜ ਭੋਗ ਪਏ ਨੇ, ਸਮਾਗਮ ਹੋਏ ਨੇ, ਰਾਗੀ ਢਾਡੀ ਕਥਾਵਾਚਕ ਗੁਰਮਤਿ ਵਿਚਾਰਾਂ ਕੀਤੀਆਂ ਨੇ। ਰਾਗੀਆਂ ਨੇ, ਢਾਡੀ ਜਥੇ ਨੇ ਵਾਰਾਂ, ਵੀਰ ਰਸ ਵਾਰਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਗੁਰਮਤਿ ਵਿਚਾਰਾਂ ਨੇ ਔਰ ਕਥਾਵਾਚਕਾਂ ਨੇ ਬਾਣੀ ਨਾਲ ਜੋੜਿਆ। ਬਹੁਤ ਬਾਬਾ ਲਛਮਣ ਜਤੀ ਜੀ ਦੇ ਅਸਥਾਨ ਤੇ ਬਹੁਤ ਸ਼ਰਧਾ ਨਾਲ ਹਾਜ਼ਰੀ ਭਰਦੇ ਨੇ। ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।